ਪ੍ਰੀਤ, ਓ ਯਾਰ, ਉਹ ਅੱਖੇ ਨਹੀਂ ਖੁੱਲੀ, ਬਹੁਤ ਲੇਟ ਹੋ ਗਿਆ, ਦੇਖੀ ਟਾਈਮ ਇੰਨਾ ਹੋ ਗਿਆ। ਲੈ ਚਾਹ ਲਿਆ।
ਅੱਖ ਕਿੱਥੋਂ ਖੁੱਲਣੀ ਆ? ਸਾਰੀ ਸਾਰੀ ਰਾਤ ਤਾਂ ਫੋਨ ਤੇ ਲੱਗਿਆ ਰਹਿਣਾ।
ਮੈਂ ਫੋਨ ਤੇ ਲੱਗਿਆ ਰਹਿਣਾ? ਨਾ, ਮੈਂ ਤਾਂ ਪੈ ਗਿਆ ਸੀ ਨਹੀਂ।
ਮੇਰੀ ਗੱਲ ਸੁਣ ਲਾ, ਤੂੰ ਮੈਨੂੰ ਸਿੱਧਾ ਹੋ ਕੇ ਦੱਸ ਦੇ, ਮੇਰੀ ਭੈਣ ਨੂੰ ਰਾਤ ਨੂੰ ਫੋਨ ਕਾਹਤੋਂ ਕਰਿਆ?
ਉਹ ਨਾ ਨਾ, ਤੈਨੂੰ ਭੁਲੇਖਾ ਪੈ ਗਿਆ ਹੋਣਾ, ਮੈਂ ਕਾਹਨੂੰ ਫੋਨ ਕਰਿਆ?
ਭੁਲੇਖਾ ਕਾਹਨੂੰ ਪੈ ਗਿਆ? ਉਹਨੇ ਮੈਨੂੰ ਫੋਨ ਕਰਕੇ ਦੱਸਤਾ ਵੀ ਜੀਜੇ ਨੇ ਮੈਨੂੰ ਰਾਤ ਨੂੰ ਫੋਨ ਕਰਿਆ ਸੀ।
ਉਹ ਤਾਂ ਨਾ ਮੈਂ ਬਸ ਉਂਝੋ ਮੇਰੀ ਅੱਖ ਖੁੱਲ ਗਈ ਰਾਤ ਨੂੰ, ਮੈਂ ਸੋਚਿਆ ਮੈਂ ਕੀ ਕਰਾਂ, ਮੈਂ ਚੱਲ ਸਾਲੀ ਨੂੰ ਫੋਨ ਲਾ ਲਿਆ, ਮੈਂ ਚੱਲ ਹਾਲ ਚਾਲ ਪੁੱਛ ਲੈਂਦੇ ਆ, ਨਾਲੇ ਪੁੱਛ ਲੈਂਦੇ ਵੀ ਦੀਵਾਲੀ ਕਿਵੇਂ ਲੰਘੀ।
ਹਾਲ ਚਾਲ, ਉਹ ਵੀ 2:30-3 ਵਜੇ। ਤੇਰਾ ਮਤਲਬ ਕੀ ਬਣਦਾ ਉਹਨੂੰ ਫੋਨ ਕਰਨ ਦਾ?
ਉਹ ਯਾਰ ਸਾਲੀ ਹੈ ਮੇਰੀ ਉਹ, ਜੇ ਮੈਂ ਫੋਨ ਕਰ ਵੀ ਲਿਆ ਤੇ ਫਿਰ ਇਹ 'ਚ ਕਿਹੜਾ ਪਹਾੜ ਟੁੱਟ ਗਿਆ ਕੋਈ ਹੈ? ਤੈਨੂੰ ਕੀ ਕਿਹਾ ਉਹਨੇ ਵੀ ਜੀਜਾ ਫੋਨ ਕਰਕੇ ਤੰਗ ਕਰਦਾ ਮੈਨੂੰ?
ਉਹ ਗੱਲਾਂ ਤਾਂ ਬਾਅਦ ਦੀਆਂ ਨੇ। ਮੈਨੂੰ ਐ ਨਹੀਂ ਸਮਝ ਆਉਂਦੀ ਵੀ ਜੇ ਬੰਦੇ ਨੇ ਹਾਲ ਚਾਲ ਪੁੱਛਣਾ ਹੈ, ਬੰਦਾ ਦਿਨੇ ਫੋਨ ਕਰੇ, ਰਾਤ ਨੂੰ ਫੋਨ ਕਰਨ ਦਾ ਮਤਲਬ ਹੀ ਨਹੀਂ ਬਣਦਾ ਹੈ। ਮੈਨੂੰ ਪੱਕਾ ਪਤਾ ਹੈ ਵੀ ਤੇਰੇ ਮਨ 'ਚ ਨਾ ਉਹਦੇ ਪ੍ਰਤੀ ਮੈਲ ਹੈ।
ਉਹ ਕਈਆਂ ਜਿਹੀਆਂ ਗੱਲਾਂ ਕਰਦੀ ਯਾਰ ਤੂੰ ਹੈਂ। ਉਹ ਜਿਹਦੀ ਇੰਨੀ ਸੋਹਣੀ ਘਰ ਵਾਲੀ ਹੋਵੇ, ਉਹ ਭਲਾ ਹੋਰ ਪਾਸੇ ਕਿਵੇਂ ਝਾਕੂ ਹੈ? ਤੇਰੀ ਸਹੁੰ ਲੱਗੇ, ਮੈਂ ਗਲਤ ਰਾਹ ਦੇ ਨਾਲ ਫੋਨ ਨਹੀਂ ਕਰਿਆ। ਮੈਂ ਤਾਂ ਉਹ ਪੁੱਛਦੀ ਮੈਂ ਹਾਂ ਵੀ ਸਾਲੀਏ ਕੀ ਹਾਲ ਹੈ ਤੇਰਾ, ਉਹ ਠੀਕ ਠਾਕ ਆ, ਤੇਰਾ ਵਿਆਹ ਵੂ ਕਰਾ ਦਈਏ ਕਿਤੇ ਦੱਸ।
ਘੱਟੋ ਘੱਟ ਨਾ ਸ਼ਰਮ ਆਉਣੀ ਚਾਹੀਦੀ ਹੈ ਤੈਨੂੰ। ਇੰਨੀ ਰਾਤ ਨੂੰ ਫੋਨ ਕਰਦੇ ਤੂੰ ਸੋਹਣਾ ਲੱਗਦਾ? ਕੋਈ ਨਾ, ਆਪਣੇ ਭਰਾ ਨੂੰ ਫੋਨ ਕਰਤਾ, ਆਉਂਦਾ ਹੀ ਹੋਣਾ ਉਹ, ਪੁੱਛਦਾ ਉਹ ਤੇਰਾ ਹਾਲ ਚਾਲ, ਮਨਾਉਂਦਾ ਤੇਰੀ ਦੀਵਾਲੀ।
ਓਏ ਉਹਨੂੰ ਕਾਹਨੂੰ ਫੋਨ ਕਰਤਾ ਤੈਂ? ਚੱਲ ਇੱਕ ਮਿੰਟ ਮੈਂ ਆਇਆ।
ਹੁਣ ਕਿੱਥੇ ਚੱਲਿਆ? ਹੋ ਗਈ ਹਵਾ ਟੈਟ ਮੇਰੇ ਭਰਾ ਦਾ ਨਾਂ ਸੁਣ ਕੇ?
ਓਏ ਹਵਾ ਟਾਈਟ ਕਾਹਨੂੰ ਹੋ ਗਈ, ਮੈਨੂੰ ਪਤਾ ਉਹਨੇ ਆਉਣ ਸਾਰ ਦਾਰੂ ਮੰਗਣੀ ਆ, ਮੈਂ ਤਾਂ ਆਪਣੀ ਦਾਰੂ ਲੁਕਾਉਣ ਚੱਲਿਆ।
ਤੇਰੀ ਦਾਰੂ ਦਾ ਹੀ ਭੁੱਖਾ ਉਹ, ਬਥੇਰੀਆਂ ਦਾਰੂ ਦੇ ਬੋਤਲਾਂ ਹੈਗੀਆਂ ਨੇ ਉਹਦੇ ਕੋਲ।
ਉਹ ਜਾਣਦਾ ਮੈਂ ਤੇਰੇ ਅਣਖੀਲੇ ਭਾਈ ਨੂੰ, ਮੇਰੇ ਹੀ ਸਾਲਾ ਉਹ, ਮੈਨੂੰ ਸਭ ਪਤਾ। ਸਾਲੇ ਨੂੰ ਦਾਰੂ ਦੀ ਬੋਤਲ ਦਿਖਾ ਦੋ ਜਿੱਥੇ ਮਰਜ਼ੀ ਲੈ ਜਾਓ, ਬੜਾ ਠੇਕੇਦਾਰ। ਉੱਥੇ ਗਿਆ ਤੂੰ ਤਾਂ ਮੇਰੇ ਤੋਂ ਲੈਂਦਾ ਉਹ, ਜੀਜੇ ਆ ਗਿਆ ਤੂੰ, ਹਾਂ ਚੱਲ ਚੱਲੀਏ ਠੇਕੇ। ਉਰੇ ਆ ਕੇ ਤਾਂ ਫੇਰ ਜ਼ਰੂਰ ਪੀਊ ਮੇਰੀ ਉਹ, ਮੈਂ ਲੁਕੋ ਕੇ ਆ ਰਿਹਾ, ਸਾਲੇ ਨੂੰ ਅੱਜ ਇੱਕ ਬੂੰਦ ਨਹੀਂ ਪਿਲਾਉਂਦਾ।
ਉਹ ਤਾਂ ਬੰਦਾ ਜਦੋਂ ਰਿਸ਼ਤੇਦਾਰੀ 'ਚ ਜਾਂਦਾ ਹੈ, ਬੰਦਾ ਕਹਿ ਹੀ ਦਿੰਦਾ ਹੈ। ਐ ਨਹੀਂ ਹੈਗਾ ਵੀ ਉਹ ਦਾਰੂ ਦਾ ਭੁੱਖਾ। ਅੱਜ ਉਹ ਗੱਲ ਕਰਨ ਆ ਰਿਹਾ ਵੀ 2:30 ਵਜੇ ਤੂੰ ਫੋਨ ਕਰਿਆ ਕਿਵੇਂ? ਇਹ ਤਾਂ ਸ਼ੁਕਰ ਮਨਾਓ ਮੇਰੀ ਭੈਣ ਨੇ ਫੋਨ ਕਰਕੇ ਮੈਨੂੰ ਦੱਸਤਾ ਵੀ ਤੂੰ ਫੋਨ ਕਰਿਆ। ਜੇ ਕਿਤੇ ਮੰਮੀ ਡੈਡੀ ਨੂੰ ਦੱਸ ਦਿੰਦੀ ਨਾ, ਫੇਰ ਦੇਖ ਲਈ ਤੁਹਾਡੇ ਨਾਲ ਕੀ ਬਣਦਾ।
ਠੀਕ ਆ, ਮੈਂ ਦਾਰੂ ਲੁਕੋਇਆ ਆਪਣੀ, ਤੂੰ ਆਪਣਾ ਕੰਮ ਕਰ, ਜਾਂ ਤੇਰਾ ਭਾਈ ਆਊਗਾ ਮੈਂ ਗੱਲ ਕਰ ਲੂੰਗਾ, ਮਾਫੀ ਮੰਗ ਲੂੰਗਾ ਵੀ ਸਾਲਾ ਸਾਹਿਬ ਮੇਰੇ ਤੋਂ ਹੋ ਗਈ ਗਲਤੀ, ਮੇਰੇ ਤੋਂ ਤੁਹਾਡੀ ਭੈਣ ਨੂੰ ਫੋਨ ਕਰਿਆ ਗਿਆ ਅਣਜਾਣੇ ਅਣਜਾਣੇ ਚ, ਮੈਨੂੰ ਮਾਫ ਕਰ ਦੇ।
ਡਰ ਕੇ ਭੱਜ ਨਾ ਜਾਈ ਕਿਤੇ, ਸੁਣ ਗਿਆ ਨਾ?
ਨਾ ਨਾ, ਕਿਤੇ ਨਹੀਂ ਜਾਂਦਾ, ਮੈਂ ਸਿਰਫ ਆਪਣੀ ਦਾਰੂ ਲੁਕਾਉਣ ਜਾ ਰਿਹਾ।
ਬੇਸ਼ਰਮ ਨਾ ਹੋਵੇ ਕਿਸੇ ਥਾਂ ਦਾ। ਜੇ ਬੰਦੇ ਦਾ ਹਾਲ ਚਾਲ ਪੁੱਛਣਾ ਹੈ, ਬੰਦਾ ਦਿਨੇ ਫੋਨ ਕਰੇ, ਰਾਤ ਨੂੰ 2:30 3 ਵਜੇ ਫੋਨ ਕਰਨ ਦਾ ਮਤਲਬ ਕੀ ਬਣਦਾ? ਮੈਨੂੰ ਤਾਂ ਦਾਲ 'ਚ ਕੁਛ ਕਾਲਾ ਹੀ ਲੱਗਦਾ।
ਜੀਜਾ ਜੀਜਾ ਜੀਜਾ
ਕੀ ਕਰੀ ਜਾਂਦੇ ਹੋ?
ਉਹ ਲੁਕਾਉਣ ਲੱਗ ਰਿਹਾ ਮੈਨੂੰ, ਤੈਨੂੰ ਪਤਾ ਤਾਂ ਹੈਗਾ ਵੀ ਉਹ ਆ ਰਿਹਾ, ਪਰ ਉਰੇ ਵੀ ਠਿਕਾਣੇ ਦਾ ਪਤਾ ਉਹਨੂੰ, ਅੰਦਰ ਦਾ ਸਾਰਾ ਪਤਾ। ਕਿੱਥੇ ਉਹ ਤੂੰ ਚੁੱਪ ਕਰ ਜਾ, ਤੂੜੀ ਵਾਲੇ ਚ ਲੁਕੋ ਕਹਿੰਦਾ।
ਕੀ ਲੱਛਣ ਕਰੀ ਜਾਂਦੇ ਹੋ ਤੁਸੀਂ? ਇੰਨੀ ਕਿਰਸ ਚੰਗੀ ਨਹੀਂ ਹੁੰਦੀ ਹੈਗੀ ਜਿੰਨੀ ਕਰੀ ਜਾਂਦੇ ਹੋ।
ਜੀਜਾ, ਤੇਰੀ ਹਿੰਮਤ ਕਿਵੇਂ ਹੋਈ ਮੇਰੀ ਭੈਣ ਨੂੰ ਫੋਨ ਕਰਨ ਦੀ? ਉਹ ਤੈਨੂੰ ਇੱਕ ਭੈਣ ਦੇਤੀ, ਤੈਨੂੰ ਸਬਰ ਨਹੀਂ ਆਉਂਦਾ?
ਉਹ
ਬੋਲ ਹੁਣ, ਬੋਲਦੇ ਕਿਉਂ ਨਹੀਂ? ਡਰ ਗਏ ਵੀਰੇ ਤੋਂ?
ਉਹ ਸਾਲਾ ਸਾਹਿਬ, ਉਹ ਤਾਂ ਮੈਂ ਪੁੱਛਣ ਲੱਗਾ ਸੀ ਵੀ ਦੀਵਾਲੀ ਕਿਵੇਂ ਲੰਘੀ।
ਅੱਛਾ, ਤੂੰ ਮੇਰੀ ਭੈਣ ਨੂੰ ਪੁੱਛੇਗਾ ਵੀ ਦੀਵਾਲੀ ਕਿਵੇਂ ਲੰਘੀ ਹੈ? ਸਾਲੇ ਨੂੰ ਕਿਉਂ ਨਹੀਂ ਪੁੱਛਿਆ?
ਉਹ
ਹਾਂ, ਵੀਰਾ ਵੀ ਤਾਂ ਘਰੇ ਹੀ ਰਹਿੰਦਾ।
ਮੈਂ ਉਹ ਵੀ ਪੁੱਛਿਆ ਸੀ ਤੇਰੀ ਭੈਣ ਨੂੰ ਵੀ ਮੇਰੇ ਸਾਲੇ ਦੀ ਦੀਵਾਲੀ ਕਿਵੇਂ ਲੰਘੀ, ਉਹ ਕਹਿੰਦੀ ਦਾਰੂ ਮੰਗਦਾ ਫਿਰਦਾ ਸੀ, ਫੇਰ ਪਤਾ ਨਹੀਂ।
ਦਾਰੂ? ਮੈਂ ਦਾਰੂ ਮੰਗਦਾ ਫਿਰਦਾ ਸੀ? ਠੇਕੇਦਾਰ ਤਾਂ ਮੇਰੇ ਘਰੇ ਚੱਲ ਕੇ ਆਉਂਦੇ ਨੇ। ਭੈਣੇ, ਦੱਸ ਇਹਨੂੰ ਪਿੰਡ 'ਚ ਮੇਰੀ ਕਿੰਨੀ ਦਹਿਸ਼ਤ ਹੈ।
ਕਿਹਾ ਤਾਂ ਹੈ ਵੀਰੇ ਮੈਂ ਇਹਨੂੰ ਵੀ ਤੇਰੀ ਦਾਰੂ ਦਾ ਭੁੱਖਾ ਨਹੀਂ ਹੈਗਾ, ਬਥੇਰੀਆਂ ਬੋਤਲਾਂ ਪਈਆਂ ਨੇ ਘਰੇ। ਵੀਰਾ ਪਤਾ ਕਿੰਨਾ ਖਤਰਨਾਕ ਹੈ, ਜੇ ਮੇਰੀ ਭੈਣ ਵੱਲ ਕੋਈ ਅੱਖ ਝਾਕ ਕੇ ਵੇਖ ਕੇ ਲਵੇ ਨਾ ਤਾਂ ਉਹਦੀ ਅੱਖਾਂ ਕੱਢ ਕੇ ਨਾ ਬੰਟੇ ਖੇਡ ਦੋ। ਤੂੰ ਕੀ ਆ ਦਾਰੂ ਦੀ ਬੋਤਲ ਹੱਥ 'ਚ ਲੈ ਕੇ ਕਹਿਣਾ ਵੀ ਮੇਰਾ ਵੀਰਾ ਦਾਰੂ ਦਾ ਭੁੱਖਾ?
ਜੀਜਾ, ਮੈਂ ਤੈਨੂੰ ਐਂ ਕਹਿੰਦਾ ਸੀਗਾ ਵੀ ਫੋਨ ਕਰਨ ਦੀ ਕੀ ਲੋੜ ਸੀ, ਜੀਜਾ ਤੂੰ ਘਰੇ ਆ ਜਾਂਦਾ। ਅਸੀਂ ਤੈਨੂੰ ਅੱਜ ਤੱਕ ਕਦੇ ਕੁਛ ਕਿਹਾ ਹੈਗਾ ਹੈ? ਤੂੰ ਘਰੇ ਆ ਕੇ ਗੱਲ ਕਰ ਲੈਂਦਾ ਭੈਣ ਨਾਲ।
ਵੀਰੇ, ਅਣਖ ਜਗਾ, ਅਣਖ ਆਪਣੀ। ਆਪਣੀ ਭੈਣ ਨੂੰ ਇਹਨੇ ਰਾਤ ਨੂੰ ਫੋਨ ਕਰਿਆ, ਫੋਨ ਦੇ ਬਦਲੇ ਨਾ ਖੂਨ, ਬਦਲਾ ਲੈ ਬਦਲਾ।
ਭੈਣੇ ਤੂੰ ਤਾਂ ਕਮਲੀ ਆ, ਮੈਂ ਤੈਨੂੰ ਰੰਡੀ ਕਿਵੇਂ ਕਰਦੇ ਆ? ਜੀਜਾ ਜੀਜਾ ਤਾਂ ਭੈਣੇ ਜਮਾ ਰੱਬ ਦਾ ਰੂਪ ਹੈ। ਹੈ ਦੱਸ ਐ ਕਿਵੇਂ ਕਰਦੀ ਐ? ਖੂਨ ਦਾ ਬਦਲਾ ਖੂਨ। ਜੀਜਾ ਤੂੰ ਮੈਨੂੰ ਫੋਨ ਕਰ ਲਈ, ਬਦਲਾ ਆਪਣਾ ਲੈ ਜੂਗਾ।
ਹਾਂ ਫਿਰ
ਵੀਰੇ, ਬਦਲਾ ਲੈ ਬਦਲਾ।
ਆਹ ਇਹਨੂੰ ਬੋਤਲ ਤਾਂ ਫੜਾ ਦੇ, ਬਦਲਾ ਲੈਣਾ। ਨਾਲੇ ਭੈਣੇ ਮੈਂ ਤੇਰੀਆਂ ਅੱਖਾਂ ਸਾਹਮਣੇ ਇਹਨੂੰ ਮਾਰ ਨਹੀਂ ਸਕਦਾ, ਉਧਰ ਲਿਜਾ ਕੇ ਮਾਰੂੰਗਾ। ਤੂੰ ਬੋਤਲ ਫੜਾ ਇਹਨੂੰ, ਫੜਾ ਫੜਾ ਬੋਤਲ ਫੜਾ ਇਹਨੂੰ, ਫੜਾ ਬੋਤਲ ਇਹਨੂੰ।
ਨਹੀਂ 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 ਵੀਰੇ, ਮੈਨੂੰ ਸਾਰਾ ਕੁਝ ਪਤਾ ਹੈ। ਤੂੰ ਉੱਥੇ ਜਾ ਕੇ ਨਾ ਦਾਰੂ ਪੀਏਗਾ, ਤੇਰੀ ਸਾਰੀ ਅਣਖ ਨਾ ਦਾਰੂ ਦੇ ਗਲਾਸ 'ਚ ਆ ਜਾਣੀ ਆ।
ਭੈਣੇ ਜਦੋਂ ਇਹੋ ਜਿਹੀ ਵਾਰਦਾਤ ਨੂੰ ਅੰਜਾਮ ਦਿੰਦਾ ਨਾ ਮੈਂ, ਤਿੰਨ ਪੈਗ ਲਾ ਕੇ, ਚਾਰ ਪੈਗ ਲਾ ਕੇ ਫੇਰ ਜਾਣਾ। ਤੂੰ ਭੈਣੇ ਘਬਰਾ ਨਾ, ਤੇਰੇ ਭਾਈ ਦੀ ਅਣਖ ਦਾਰੂ ਚ ਨਹੀਂ ਜਾਂਦੀ, ਦਾਰੂ ਨਾਲ ਤਾਂ ਅਣਖ ਜਾਣਦੀ ਆ ਤੇਰੇ ਭਾਈ ਦੀ। ਫੜਾ ਭੈਣੇ ਬੋਤਲ ਜੀਜੇ ਨੂੰ।
ਲੈ ਫੜਾ ਦੇ।
ਨਹੀਂ।
ਉਹ ਹੁਣ ਤਾਂ ਤੇਰਾ ਅਣਖੀ ਭਾਈ ਵੀ ਕਹਿ ਰਿਹਾ। ਹੋਰ ਚੱਲਿਆ ਮਨਾਈਏ ਫਿਰ ਦੀਵਾਲੀ।
ਦੀਵਾਲੀ ਜੀਜਾ, ਦੀਵਾਲੀ ਤਾਂ ਕੱਲ ਤੀ।
ਉਹ ਛੋਟੀ ਦੀਵਾਲੀ ਅੱਜ।
ਹਾਂ, ਇਹ ਗੱਲ ਤੇਰੀ ਠੀਕ ਆ ਭੈਣੇ। ਰਾਤ ਦਾ ਬਚਿਆ ਮੀਟ ਪਿਆ ਹੋਊਗਾ, ਲਿਆ ਕੌਲੀ ਚ ਪਾ ਕੇ ਦੋ ਚਮਚੇ ਲਿਆ। ਚੱਲ ਆ ਜੀਜਾ।
ਚੱਲ ਆ ਜਾ, ਉਧਰ ਮੇਜ਼ ਤੇ ਬੈਠ ਆ ਜਾ।
ਆਹ
ਵੀਰੇ,
ਉਹ
ਤੂੰ
ਕਿਉਂ ਤੂੰ ਦਾਰੂ ਪੀ ਜਾਂਦਾ ਇੱਥੇ? ਮੈਂ ਤੈਨੂੰ ਬਦਲਾ ਲੈਣ ਵਾਸਤੇ ਬੁਲਾਇਆ, ਦਾਰੂ ਪੀਣ ਵਾਸਤੇ ਨਹੀਂ।
ਉਹ
ਦਾਰੂ ਪੀ ਕੇ ਬਦਲਾ ਲਊ ਭੈਣੇ।
ਹਾਂ, ਪੀ ਕੇ ਲੈ ਲੂ।
ਹਾਂ ਹਾਂ, ਤੂੰ ਪਾ ਮੀਟ ਗਰਮ ਕਰ।
ਹਾਂ
ਹਾਂ ਹਾਂ।
ਚੱਲ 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 ਜੀਜਾ।
ਆ ਜਾ ਸਾਲਾ ਸਾਹਿਬ, ਹੁਣ ਤੂੰ ਆ ਹੀ ਗਿਆ, ਹੁਣ ਤਾਂ
ਉਹ ਜੀਜਾ ਜੇ ਤੈਂ ਫੋਨ ਕਰਨਾ ਹੁੰਦਾ ਨਾ, ਮੈਨੂੰ ਫੋਨ ਕਰਿਆ ਕਰ, ਮੈਂ ਤੇਰੀ ਗੱਲ ਮੇਰੀ ਭੈਣ ਨਾਲ ਆਪੀ ਕਰਾ ਦਿਆ ਕਰੂੰ। ਨਾਲ ਇਹਦੇ ਸਾਹਮਣੇ ਨਾ ਕਰਿਆ ਕਰ, ਇਹਨੂੰ ਦੱਸ ਦਿੰਦੀ ਆ ਉਹ, ਮੈਂ ਆਪੇ ਸਮਝਾ ਦੂੰਗਾ।
ਹਾਂ ਸਮਝਾ ਦੇ ਉਹਨੂੰ ਵੀ ਜੇ ਜੀਜਾ ਫੋਨ ਕਰਦਾ ਹੁੰਦਾ ਨਾ, ਤੂੰ ਤੇਰੀ ਭੈਣ ਨੂੰ ਨਾ ਦੱਸਿਆ ਕਰ।
ਹਾਂ ਹਾਂ ਹਾਂ, ਮੈਂ ਕਹਿ ਦੂੰਗਾ ਉਹਨੂੰ, ਤਾੜ ਕੇ ਕਹਿ ਦੂੰਗਾ ਮੈਂ।
ਹਾਂ ਹਾਂ ਹਾਂ,
ਹਾਂ, ਪਰ ਇਹ ਥੋੜਾ ਜਿਹਾ ਗੁੱਸਾ ਕਰਦੀ ਆ, ਉਹ ਪਿਆਰ ਵਾਲਾ ਕਰਦੀ ਆ।
ਤੂੰ ਵੀ ਗੁੱਸੇ ਨਾਲ ਨਾ ਕਹੀਂ, ਮੈਨੂੰ ਪਤਾ ਤੇਰੇ ਗੁੱਸੇ ਦਾ, ਗੁੱਸਾ ਤੇਰਾ ਬਹੁਤ ਖਤਰਨਾਕ ਆ।
ਹਾਂ ਹਾਂ,
ਆ ਲੈ ਸ਼ਾਹ ਇਹ
ਠੀਕ ਹੈ।
ਹਾਂ
ਵੀਰੇ, ਥੋੜੀ ਜਿਹੀ ਪੀ, ਅਣਖ ਜਾਗਦੀ ਰੱਖੀ, ਕਿਤੇ ਐ ਨਾ ਹੋਵੇ ਦਾਰੂ ਪੀ ਕੇ ਆਪ ਵੀ ਸੌ ਜੇ ਤੇ ਤੇਰੀ ਅਣਖ ਵੀ ਸੌ ਜੇ।
ਭੈਣੇ ਤੂੰ ਐਂ ਦੱਸ, ਅੱਜ ਤੱਕ ਦਾਰੂ ਪੀ ਕੇ ਮੈਂ ਸੋਇਆ? ਸਾਰੀ ਰਾਤ ਤਾਂ ਮੈਂ ਬੋਲਦਾ ਰਹਿਣਾ ਹੁੰਦਾ, ਮੈਂ ਤਾਂ ਸੌਂਦਾ ਹੀ ਨਹੀਂ ਹੁੰਦਾ। ਅਣਖ ਹੈ। ਹਾਂ ਹਾਂ।
ਅਣਖੀ ਬਹੁਤ ਤੇਰਾ ਭਾਈ, ਇਹਦਾ ਮੰਨਣਾ ਹੀ ਗੱਲ ਆ।
ਆਈ ਆ ਫਿਰ ਪਿੰਡ 'ਚ ਪਤਾ ਕਿੰਨਾ ਖਤਰਨਾਕ ਬੰਦਾ ਹੈ, ਜਿਹੜਾ ਵੀ ਦੇਖਦਾ ਉਹ ਡਰ ਪੈਂਦਾ।
ਮੈਂ ਵੀ ਡਰਦਾ, ਮੈਂ ਜਾਣਦਾ ਤੇਰੇ ਭਾਈ ਨੂੰ ਵੀ ਕਿੰਨਾ ਅਣਖੀਲਾ ਬੰਦਾ ਹੈ। ਹੋਰ
ਜਿੰਨੇ ਪਿੰਡ ਦੇ ਲਵੇ ਸਾਡੇ ਪਿੰਡ ਨੇ ਨਾ, ਸਾਰੇ ਜਾਣਦੇ ਨੇ ਵੀ ਜੈਲਾ ਬਦਮਾਸ਼ ਕੌਣ ਹੈ, ਜੈਲਾ ਬਦਮਾਸ਼ ਕੌਣ ਹੈ।
ਹਾਂ, ਮੈਂ ਨਾ ਤੇਰੀ ਭੈਣ ਨੂੰ ਕੁਝ ਨਹੀਂ ਕਹਿੰਦਾ, ਸਿਰਫ ਤੇਰੇ ਤੋਂ ਡਰਦਾ। ਮੈਨੂੰ ਪਤਾ ਵੀ ਇਹਦਾ ਭਾਈ ਕੌਣ ਆ, ਪੁੱਛ ਲਾ। ਕਦੇ ਮੈਂ ਤੈਨੂੰ ਮਾੜਾ ਚੰਗਾ ਬੋਲਿਆ ਅਜੇ ਤੱਕ?
ਮੈਨੂੰ ਤਾਂ ਨਹੀਂ ਬੋਲਿਆ ਮਾੜਾ ਚੰਗਾ, ਪਰ ਮੇਰੀ ਭੈਣ ਨੂੰ ਫੋਨ ਕਾਹਦੇ ਵਾਸਤੇ ਕਰਿਆ ਉਹ ਵੀ ਰਾਤ ਦੇ 2:30 ਵਜੇ? ਇਸ ਗੱਲ ਦਾ ਜਵਾਬ ਦੇ ਮੈਨੂੰ, ਇਹ ਗੱਲ ਦਾ ਜਵਾਬ ਦੇ ਦੇ।
ਉਹ ਮੈਂ ਸਮਝਾ ਦਿੰਦਾ ਭੈਣੇ, ਤੂੰ ਬੇਫਿਕਰ, ਮੈਂ ਆਪੇ ਸਮਝਾ ਦਿੰਦਾ।
ਤੂੰ
ਸਮਝਾ ਦੀ ਵੀਰੇ।
ਹਾਂ ਹਾਂ,
ਇਹਨੂੰ ਵੀ ਸਮਝਾ ਦੀ ਚੰਗਾ ਮਾੜਾ ਜਿਹਾ।
ਉਹ ਕੋਈ ਨਾ ਭੈਣੇ, ਮੈਂ ਸਮਝਾ ਦੂੰ ਇਹਨੂੰ।
ਹਾਂ ਤੂੰ
ਨਹੀਂ, ਮੈਨੂੰ ਕਾਹਦੇ ਲਈ ਸਮਝਾ?
ਹਾਂ ਹਾਂ ਹਾਂ, ਇਹਨੂੰ ਕਾਹਦੇ ਲਈ ਸਮਝਾਉਣਾ, ਤੈਨੂੰ ਸਮਝਾਉਣਾ।
ਵੀ ਚਲੋ ਹਾਂ ਠੀਕ ਹੈ, ਠੀਕ ਹੈ, ਤੂੰ ਐ ਕਰ।
ਹਾਂ,
ਹਾਂ
ਹੋਰ ਕੁਛ ਚਾਹੀਦਾ? ਆ ਤਾਂ ਗਿਆ ਹੁਣ ਸਾਰਾ ਸਮਾਨ,
ਹਾਂ,
ਕੋਈ ਨਾ ਨਾ ਭੈਣੇ, ਦਾਰੂ ਵਾਲੇ ਕੋਲ ਨਹੀਂ ਬੈਠਦੇ ਹੁੰਦੇ।
ਕਹਿ ਦਾ ਫਿਰ ਮੈਂ ਇੱਥੇ ਹੀ।
ਆ ਦੇਖ, ਆ ਨਵੀਂ ਕਿਸਮ ਦਾ ਮੀਟ ਆਇਆ।
ਹਾਂ ਹਾਂ, ਇਹ ਕਹੇ ਜਾਊ, ਹੱਡੀ ਹੁੱਡੀ ਤਾਂ ਹੈ ਨਹੀਂ ਕੋਈ ਚੀਜ਼ਾਂ ਅੱਜ।
ਇਹਨੂੰ ਬੋਨਲੈਸ ਕਹਿੰਦੇ ਨੇ, ਬੋਨਲੈਸ। ਇਹ ਨਾ ਰਾੜਿਆ ਜਾਂਦਾ।
ਅੱਛਾ ਅੱਛਾ, ਚੱਲ ਚੱਲ, ਨਾ ਤਾਂ ਕੋਈ ਹੱਡੀ ਵੀ ਨਹੀਂ ਦੀ ਹੈਗੀ।
ਹਾਂ ਹਾਂ, ਤੈਨੂੰ ਦਿਖ ਰਹੀ ਹੈ? ਬਸ ਫਿਰ। ਹਾਂ ਹਾਂ, ਨਾ ਹੱਡੀ ਨਾ
ਪਰ ਮੈਂ ਜਿੰਨੇ ਵੀ ਮੈਂ ਮੀਟ ਖਾਂਦਾ, ਮੈਂ ਹੱਡੀ ਵਾਲੇ ਤੋਂ ਬਿਨਾਂ ਖਾਂਦਾ ਨਹੀਂ।
ਤੂੰ ਆ ਖਾ ਕੇ ਦੇਖੀ ਅੱਜ।
ਅੱਛਾ ਜੀਜਾ, ਖੜ ਜਾ, ਬੋਤਲ ਹੋਰ ਪਈ ਹੈ ਇਹਦੇ ਨਾਲ ਦੀ?
ਹਾਂ ਹਾਂ, ਨਾ ਆਹੀ ਆਖਰੀ।
ਕਮਾਲ ਦੀ ਗੱਲ ਹੈ, ਜਦੋਂ ਮੈਂ ਆਉਣਾ ਜੀਜਾ ਉਦੋਂ ਆਖਰੀ ਕਹਿ ਦੇਣਾ। ਆਈ ਵਾਰੀ ਤੇਰਾ ਇਹੀ ਕੰਮ ਹੁੰਦਾ ਗਾ। ਚੱਲ ਅਜੇ ਆਪਾਂ ਘੱਟ ਪੀ ਲਾਂਗੇ, ਬਾਕੀ ਮੈਂ ਨਾਲ ਲੈ ਜੂ। ਹੈ
ਸਾਲਾ ਸਾਹਿਬ, ਮੰਨ ਗਿਆ ਮੈਂ ਤੇਰੀ ਅਣਖ ਨੂੰ। ਤੇਰੀ ਭੈਣ ਸੱਚੀ ਓ ਕਹਿੰਦੀ ਤੀ ਵੀ ਮੇਰੇ ਭਾਈ ਵਰਗਾ ਅਣਖੀਲਾ ਬੰਦਾ ਦੁਨੀਆ ਤੇ ਕਿਸੇ ਹੋਰ ਮਾਂ ਨੇ ਨਹੀਂ ਜੰਮਣਾ। ਕਮਾਲ ਆ, ਬਾਹਲੀ ਦਹਿਸ਼ਤ ਆ। ਇਹ ਦਹਿਸ਼ਤ ਐਂ ਬਣਾ ਕੇ ਰੱਖੀ।
ਸਹੀ ਗੱਲ ਹੈ ਜੀਜਾ ਤੇਰੀ। ਮੇਰੀ ਮਾਂ ਵੀ ਕਹਿੰਦੀ ਹੁੰਦੀ ਸੀ, ਪਿੰਡ ਵਾਲੇ ਵੀ ਕਹਿੰਦੇ ਨੇ ਵੀ ਜੈਲੇ ਵਰਗਾ ਪੀਸ ਆਖਰੀ ਪੀਸ ਹੈ ਧਰਤੀ ਤੇ।
ਹਾਂ,
ਇਸੇ ਖੁਸ਼ੀ ਚ ਜੀਜਾ ਪਾ ਪੈਗ। ਕਿੰਨੀ ਕੁ ਤੇਜ਼ ਆਈ
ਉਹ ਕੋਈ ਨਾ ਪੀਲਾ, ਤੇਰੀ ਭੈਣ ਤੋਂ ਤੇਜ਼ ਨਹੀਂ ਹੈਗੀ ਇਹ।
ਜੀਜਾ। ਆਹ ਦਾਰੂ ਪੀਣ ਦੇ ਟਾਈਮ ਨਾ ਭੈਣਾਂ ਭੂਣਾਂ ਨੂੰ ਯਾਦ ਕਰਿਆ ਕਰ। ਇਹ ਤਾਂ ਬੋਤਲ ਪਈ ਐ, ਨਹੀਂ ਇੰਨੇ ਚਿਰ ਨੂੰ ਤਾਂ ਗੋਲੀ ਤੇਰੇ ਖੋਪੜੀ ਚ ਹੁੰਦੀ।
ਉਹ <laughs> ਮੈਨੂੰ ਪਤਾ, ਮੈਨੂੰ ਪਤਾ ਤੇਰਾ। ਲੈ ਫਿਰ ਪਹਿਲਾ ਪੈਗ ਤੇਰੀ ਅਣਖ ਦੇ ਨਾਂ ਤੇ।
ਹਾਂ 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 ਜੀਜਾ, ਭਾਈ ਫੋਨ ਫਾਨ ਜਦੋਂ ਕਰਨਾ ਹੁੰਦਾ ਨਾ, ਚੋਰੀਓਂ ਕਰਿਆ ਕਰ।
ਹਾਂ, ਮੈਨੂੰ ਹੁਣ ਪਤਾ ਲੱਗ ਗਿਆ ਵੀ
ਹਾਂ, ਤੂੰ ਉਹਦੇ ਲਵੇ ਪਿਆ ਪਿਆ ਫੋਨ ਕਿਉਂ ਕਰੀ ਜਾਂਦਾ 2:30 ਵਜੇ? ਉੱਠ ਤੇ ਚੜ ਕੇ ਕਰ ਲੈਂਦਾ ਯਾਰ।
ਉਹ ਮਿਲਤਾ ਇਹਦੀ ਸੁੱਤੀ ਪਈ ਆ, ਪਰ ਉਹ ਤੇਰੀ ਭੈਣ ਨੇ ਦੱਸਤਾ ਸਾਰੀ ਗੱਲ, ਉਹਨੂੰ ਸਮਝਾ ਦੀ ਹੁਣ ਜਾ ਕੇ।
ਉਹ ਬਸ ਬੌਲੀਆਂ ਨੇ, ਤੈਨੂੰ ਦੱਸੀ ਤਾਂ ਹੈਗੀ ਗੱਲ। ਤੂੰ ਮੈਨੂੰ ਫੋਨ ਕਰ, ਮੇਰੀ ਭੈਣ ਨਾਲ ਮੈਂ ਤੇਰੀ ਆਪ ਗੱਲ ਕਰ ਲਿਆ ਕਰੂੰ।
ਹਾਂ
ਜੇ ਇੰਨੇ ਹੀ ਤੈਨੂੰ ਐਂ ਹੁੰਦਾਗਾ ਵੀ ਚੱਲ ਹਾਲ ਚਾਲ ਪੁੱਛਣਾ, ਪਿੰਡ ਆ ਜਾ ਕਰ। ਅਸੀਂ ਕਦੋਂ ਰੋਕਿਆ ਤੈਨੂੰ ਜੀਜਾ? ਹੈ?
ਚਲੋ, ਉਹਦਾ ਮੇਰਾ ਹੱਕ ਵੀ ਆ।
ਹਾਂ, ਹੱਕ ਆ, ਪੂਰਾ ਹੱਕ ਆ।
ਹਾਂ
ਰੱਬ ਵਰਗਾ ਜੀਜਾ ਤੂੰ ਮੇਰੇ ਹੈ।
ਆ ਦੇ, ਆ ਚੱਕ, ਜੈਲੇ ਦੀ ਅਣਖ ਦੀ ਜੈ ਹੋਵੇ।
ਕਿਉਂ
ਚੀਰਦੀ ਜਾਂਦੀ ਆ ਜੀਜਾ।
ਲੜਦੀ ਆ ਕਾਲਜੇ ਤੇ?
ਕੀ ਕੀ ਕੁਝ ਪਾਇਆ ਹੈ ਇਹਦੇ ਵਿੱਚ?
ਇਹਦੇ ਵਿੱਚ ਬਹੁਤ ਕੁਛ ਪਾਇਆ ਹੋਇਆ, ਛੋਟੀਆਂ ਇਲਾਇਚੀਆਂ, ਬੜੀਆਂ ਇਲਾਇਚੀਆਂ, ਬਹੇੜੇ, ਔਲੇ, ਸੰਤਰੇ, ਮਾਲਟੇ, ਗਲਗਲ, ਸਾਰਾ ਸਮਾਨ ਪਾਇਆ ਹੋਇਆ ਇਹ 'ਚ।
ਹਾਂ ਹਾਂ ਹਾਂ, ਇਹ ਤਾਂ ਇੱਕ ਤਰ੍ਹਾਂ ਦੀ ਦਾਰੂ ਨਹੀਂ ਹੈਗੀ, ਦਵਾਈ ਹੋ ਆ।
ਦਵਾਈ ਆ ਦਵਾਈ।
ਹਾਂ,
ਹੂੰ, ਹਾਂ ਹਾਂ ਹਾਂ,
ਆ ਦੇਖਾ ਤਾਂ ਮੀਟ ਖਾ ਕਾੜਾ ਹੈ ਨਾ ਇਹ।
ਤੇ ਉਹ ਹੈ ਰੋਸਟਡ ਆ। ਹਾਂ, ਸਵਾਦ ਆ ਨਾ?
ਆ ਬਹੁਤ ਵਧੀਆ ਲੱਗਿਆ।
ਪ੍ਰੀਤ, ਇਹ ਪ੍ਰੀਤ, ਆ ਲੈ ਤੇਰੇ ਅਣਖੇ ਭਾਈ ਦਾ ਹਥਿਆਰ।
ਤੇ ਉਹ ਕਿੱਥੇ ਹੈ?
ਉਹ ਵੀ ਸੋ ਗਿਆ ਤੇ ਉਹਦੀ ਅਣਖ ਵੀ ਸੋ ਗਈ।
ਮੈਂ ਮਰ ਜਾ, ਮੈਨੂੰ ਪਹਿਲੇ ਹੀ ਪਤਾ ਸੀਗਾ ਵੀ ਦਾਰੂ ਪੀ ਕੇ ਉਹਦੀ ਅਣਖ ਸੋਈ ਜਾਊਗੀ। ਕੀ ਕਰਾਂ ਮੈਂ ਹੁਣ ਇਹਦਾ? ਬੁਲਾਇਆ ਤਾਂ ਮੈਂ ਐ ਸੀ ਵੀ ਚੱਲ ਤੇਰੇ ਤੋਂ ਬਦਲਾ ਲਵੇ, ਦਾਰੂ ਪੀ ਕੇ ਸੌ ਹੀ ਗਿਆ।
ਉਤੋਂ ਦਾ ਖਾਮ ਖਾਈ ਪਾਤਾ ਵਧਾ ਕੇ ਪੈ ਗਈ। ਜੀਜਿਆਂ ਦਾ ਸਾਲੀ ਤੇ ਮਾੜਾ ਮੋਟਾ ਹੱਕ ਹੁੰਦਾ, ਜੇ ਜੀਜਾ ਸਾਲੀ ਨੂੰ ਫੋਨ ਕਰ ਵੀ ਲਵੇ, ਇਹ 'ਚ ਕੋਈ ਇੰਨੀ ਗੱਲ ਵਧਾਉਣ ਵਾਲੀ ਗੱਲ ਨਹੀਂ ਹੁੰਦੀ ਜਿੰਨੀ ਤੂੰ ਵਧਾ ਕੇ ਬਹਿ ਗਈ।
ਬਸ ਬਸ, ਮੈਨੂੰ ਤੇਰਾ ਸਾਰਾ ਹੀ ਪਤਾ ਹੈ। ਤੂੰ ਫੋਨ ਕਾਹਦੇ ਲਈ ਕਰਿਆ ਹੋਣਾ? ਤੇਰੇ ਦਿਲ ਦੇ ਅੰਦਰ ਨਾ ਮੈਲ ਆ ਉਹਦੇ ਪ੍ਰਤੀ, ਨਹੀਂ ਤਾਂ ਤੂੰ ਦਿਨੇ ਨਾ ਫੋਨ ਕਰਦਾ ਹਾਲ ਚਾਲ ਪੁੱਛਣ ਵਾਸਤੇ।
ਉਹ ਦਿਨੇ ਵੀ ਕਰਿਆ ਸੀ, ਉਹਨੇ ਚੱਕਿਆ ਨਹੀਂ, ਫਿਰ ਮੇਰੇ ਯਾਦ ਆ ਗਿਆ, ਮੈਂ ਕਿਹਾ ਚੱਲ ਹੁਣ ਪੁੱਛਦੇ ਹਾਂ ਹਾਲ ਚਾਲ। ਇਕੱਲਾ ਹਾਲ ਚਾਲ ਹੀ ਪੁੱਛਿਆ, ਤੇਰੀ ਸਹੁੰ ਲੱਗੇ ਹੋਰ ਕੁਛ ਨਹੀਂ ਪੁੱਛਿਆ ਹੈਗਾ। ਭਾਵੇਂ ਪੁੱਛ ਲਈ ਆਪਣੀ ਭੈਣ ਤੋਂ।
ਆਹੋ, ਮੇਰੀ ਸਹੁੰ ਤਾਂ ਤੂੰ ਖਾਣੀ ਹੈ। ਤੂੰ ਤਾਂ ਚਾਹੁੰਦੀ ਇਹੀ ਹੈ ਵੀ ਮੈਂ ਮਰ ਜਾ, ਤੂੰ ਉਹਦੇ ਨਾਲ ਵਿਆਹ ਕਰਾ ਲੈ।
ਓਹ ਪ੍ਰੀਤ, ਹੈ ਤੇ ਕਿੰਨੀਆਂ ਜਿਹੀਆਂ ਗੱਲਾਂ ਕਰਦੀਆਂ ਤੂੰ। ਓਏ ਭਲਾ ਜਿਹਦੀ ਇੰਨੀ ਸੋਹਣੀ ਘਰ ਵਾਲੀ ਹੋਵੇ, ਉਹ ਕਿਉਂ ਇਹ ਸੋਚੂਗਾ ਹੈ?
ਉਹ ਕਿਉਂ ਫੋਨ ਕਰੂਗਾ? ਹਾਂ, ਜਿਹਦੀ ਘਰ ਵਾਲੀ ਸੋਹਣੀ ਹੋਵੇ ਰਾਤ ਨੂੰ ਕਿਉਂ ਫੋਨ ਕਰੂਗਾ?
ਉਹ ਫੋਨ ਕਰਨ ਦਾ ਮਤਲਬ ਇਹ ਨਹੀਂ, ਮੈਂ ਤਾਂ ਇਹ ਪੁੱਛਦਾ ਮੈਂ ਵੀ ਦੀਵਾਲੀ ਤੇ ਕਿੰਨੇ ਦੀਵੇ ਲਾਏ, ਕਿੰਨੀਆਂ ਮੋਮਬੱਤੀਆਂ।
ਤੂੰ ਮੇਰੇ ਤੋਂ ਪੁੱਛ ਲਾ, ਮੈਨੂੰ ਵੀ ਤਾਂ ਫੋਨ ਆਉਂਦਾ ਭੈਣ ਦਾ।
ਚੱਲ ਠੀਕ ਆ।
ਤੇਰੇ ਨਾਲ ਨਾ ਬਹਿਸ ਬਾਅਦ ਚੋਂ ਕਰਾਂਗੇ, ਪਹਿਲਾਂ ਉਹਨੂੰ ਉਠਾਵਾਂ ਮੈਂ ਜਿਹਨੇ ਮੇਰੀ ਜਾਨ ਖਾਧੀ ਹੈ।
ਉਹ
ਉਹ ਸੁੱਤਾ ਪਿਆ। ਵੀਰੇ, ਵੀਰੇ।
ਹਾਂ ਭੈਣੇ, ਮਰ ਗਿਆ ਪ੍ਰਾਹੁਣਾ? ਮਰ ਗਿਆ ਪ੍ਰਾਹੁਣਾ?
ਸਵਾ ਸੱਤਾ ਚੁੱਲ੍ਹਿਆਂ ਦੀ ਸਵਾ, ਕਿੱਥੋਂ ਮਰ ਗਿਆ ਉਹ?
ਮਰਿਆ ਨਹੀਂ? ਤੂੰ ਮੇਰੀ ਗੱਲ ਸੁਣ ਭੈਣੇ, ਗੋਲੀ ਚੱਲੀ ਆ, ਮੈਂ ਗੋਲੀ ਦਾ ਖੜਾਕ ਸੁਣਿਆ ਤੇ ਖੂਨ ਵੀ ਨਿਕਲਦਾ ਦੇਖਿਆ ਆ, ਮੇਰੇ ਹੱਥਾਂ ਨੂੰ ਗਿੱਲਾ ਗਿੱਲਾ ਲੱਗਿਆ, ਗਿੱਲਾ ਗਿੱਲਾ।
ਓਏ ਉਹ ਖੂਨ ਦਾ ਗਿੱਲਾ ਸਾਲਾ ਦਾਰੂ ਪੀ ਕੇ ਪਿਸ਼ਾਬ ਵਿੱਚ ਕਰ ਰੱਖਿਆ ਦੇਖ।
ਹਾਏ ਮੈਂ ਮਰ ਜਾ। ਬਸ ਅਣਖ ਸੌ ਗਈ, ਲੈ ਲੈ ਬਦਲਾ ਇਹਦੇ ਤੋਂ।
ਭੈਣੇ, ਮੈਂ ਸੁਪਨਾ ਤਾਂ ਨਹੀਂ ਦੇਖ ਰਿਹਾ ਵੀ ਜੀਜਾ ਮੇਰੇ ਸਾਹਮਣੇ ਖੜਾ? ਗੋਲੀ ਤਾਂ ਮੈਂ ਉਹਦੀ ਪੁੜਪੜੀ 'ਚ ਮਾਰੀ ਆ।
ਕਿੱਥੇ ਮਾਰੀ ਐ? ਜੇ ਗੋਲੀ ਮਾਰਦਾ ਖੜਾਕ ਹੁੰਦਾ, ਮੈਨੂੰ ਤਾਂ ਸੁਣਦਾ।
ਮੈਨੂੰ ਤਾਂ ਸੁਣਿਆ ਖੜਾ ਭੈਣੇ ਫਿਰ।
ਸੁਪਨਾ ਦੇਖਦਾ ਹੋਏਗਾ। ਲੈ ਲੈ ਤੂੰ ਇੱਥੇ ਬਦਲਾ, ਬਦਲਾ ਲੈਣ ਆਇਆ ਸੀ ਤੇ ਦਾਰੂ ਪੀ ਕੇ ਸੌਂ ਗਿਆ।
ਨਾ ਨਾ ਭੈਣੇ, ਮੇਰੀ ਗੱਲ ਸੁਣ।
ਉਹ ਚੱਲ ਕੋਈ ਨਾ, ਫੇਰ ਲੈ ਲੂ ਕਦੇ ਬਦਲਾ।
ਭੈਣੇ, ਤੈਨੂੰ ਨਹੀਂ ਪਤਾ, ਮੈਂ ਪ੍ਰਾਹੁਣੇ ਦਾ ਗਲ ਫੜਿਆ ਇੱਥੋਂ ਤੇ ਆਏ ਪਿਸਤੌਲ ਲਾਇਆ ਉਹਦੀ ਪੁੜਪੜੀ ਤੇ। ਭੈਣੇ, ਮੇਰੇ ਪੈਰੀਂ ਹੱਥ ਲਾਏ, ਮੈਨੂੰ ਮਾਫ ਕਰ ਦੇ, ਮੈਂ ਉਹਦਾ ਸਾਲਾ, ਮੈਨੂੰ ਉਹ ਜੀਜਾ ਕਹੇ, ਜੀਜਾ ਬਣ ਕੇ ਮਾਫ ਕਰ ਦੇ। ਮੈਂ ਨਹੀਂ ਨਹੀਂ ਮਾਫ ਕਰਦਾ। ਪੁੜਪੜੀ ਚ ਭੈਣੇ ਮੈਂ ਉਹਦੇ ਗੋਲੀ ਮਾਰੀ ਆ, ਮਾਰਤਾ ਜੀਜਾ ਦਾ। ਜੀਜਾ ਦਾ ਹੁਣ ਮੈਨੂੰ ਲੱਗਦਾ ਧਰਮਰਾਜ ਕੋਲੇ ਹਿਸਾਬ ਕਿਤਾਬ ਵੀ ਲਿਖਾਉਣ ਲੱਗ ਗਿਆ ਹੋਊ। ਮਾਰਤਾ ਭੈਣੇ, ਮਾਰਤਾ ਜੀਜਾ। ਭੈਣੇ, ਜੀਜੇ ਨੇ ਬਥੇਰੇ ਹਾੜੇ ਕੱਢੇ, ਮੈਨੂੰ ਆਖੇ ਕਿਉਂ ਆਪਦੇ ਹੱਥੀਂ ਆਪਦੀ ਭੈਣ ਨੂੰ ਰੰਡੀ ਕਰਦਾ? ਮੈਂ ਹੋ ਜਾਣ ਦੇ ਰੰਡੀ, ਬਥੇਰੇ ਪ੍ਰਾਹੁਣੇ ਇਹਦੇ ਵਾਸਤੇ, ਵਾਧੂ ਪ੍ਰਾਹੁਣੇ ਦੇ ਵਾਸਤੇ। ਲੈ ਭੈਣੇ, ਉਹ ਗੱਲ ਯਾਦ ਕਰ ਭੈਣੇ, ਉਦੋਂ ਦੇਖ ਲੈ ਤੂੰ ਜਦੋਂ ਤੂੰ ਕੁਮਾਰੀ ਸੀ, ਬੰਦਾ ਕੰਧ ਟੱਪ ਕੇ ਆਪਣੇ ਘਰੇ ਆ ਗਿਆ, ਕੰਧ ਟੱਪ ਕੇ ਆ ਤਾਂ ਗਿਆ, ਪਰ ਭੈਣੇ ਸਾਲੇ ਦੀਆਂ ਦੋਹੇ ਲੱਤਾਂ ਤੋੜਤੀਆਂ, ਕੰਧ ਟੱਪ ਕੇ ਨਹੀਂ ਗਿਆ। ਜ਼ਿਆਦਾ ਤੇਰੀ ਗੱਲ ਉਹ ਯਾਦ ਕਰ ਭੈਣੇ, ਉਦੋਂ ਤੂੰ ਕੁਮਾਰੀ ਸੀ।
ਵੀਰੇ ਕੀ ਬਕਵਾਸ ਕਰੀ ਜਾਂਦਾ, ਦਾਰੂ ਪੀ ਕੇ ਮੇਰੇ ਸਹੁਰੇ 'ਚ ਇਹ ਗੱਲ ਕਰਦੇ ਤੈਨੂੰ ਸੰਗ ਨਹੀਂ ਆਉਂਦੀ?
ਉਹ ਤੂੰ ਇਹਨੂੰ ਛੱਡ, ਤੂੰ ਐਂ ਦੱਸ ਬੰਦਾ ਕੌਣ ਸੀ ਉਹ?
ਤੂੰ ਉਹ ਤਾਂ ਕਲੇਸ਼। ਬੰਦਾ ਕਾਹਨੂੰ ਸੀ ਜੀ, ਚੋਰ ਆਏ ਸੀ ਸਾਡੇ ਘਰੇ, ਚਾਰ ਪੰਜ ਜਾਣੇ ਸੀਗੇ। ਬਸ ਵੀਰੇ ਦੀ ਤਾਂ ਅਣਖ ਜਾਗ ਪਈ। ਸਾਨੂੰ ਕਹਿੰਦੇ ਦੋਹੇ ਜਾਣੀਆਂ ਕੁੰਡਾ ਲਾ ਕੇ ਅੰਦਰ ਬਹਿ ਜਾਓ। ਵੀਰੇ ਨੇ ਚੱਕੇ ਆਪਦੇ ਹਥਿਆਰ। ਉਹ ਤਾਂ ਜਦੋਂ ਸਵੇਰੇ ਕੁੰਡਾ ਖੁੱਲਿਆ ਉਦੋਂ ਸਾਨੂੰ ਪਤਾ ਲੱਗਿਆ ਵੀ ਚੋਰ ਤਾਂ ਉੱਥੇ ਹੈ ਨਹੀਂ। ਵੀਰੇ ਦੀਆਂ ਦੋਨੋਂ ਲੱਤਾਂ ਟੁੱਟੀਆਂ ਹੋਈਆਂ ਸੀ, 6 ਮਹੀਨੇ ਪਲਸਤਰ ਲੱਗਿਆ ਰਿਹਾ। ਕਿਉਂ ਵੀਰੇ, ਦੱਸ ਇਹਨੂੰ।
ਹਾਂ ਪ੍ਰਾਹੁਣਿਆ, ਇਹਨੂੰ ਅਣਖ ਕਹਿੰਦੇ ਨੇ। ਇਹਨਾਂ ਦੇ ਪਰਿਵਾਰ ਨੇ ਜਦੋਂ ਮੈਨੂੰ ਚੱਕਿਆ, ਪੈ ਗਿਆ ਪਿੰਡ 'ਚ ਚੀਕ ਚਿਹਾੜਾ ਵੀ ਜੈਲਾ ਮਰ ਗਿਆ, ਜੈਲਾ ਮਰ ਗਿਆ। ਖੈਰ ਮੈਨੂੰ ਨਹੀਂ ਪਤਾ ਸੀ ਪ੍ਰਾਹੁਣਿਆ, ਮੈਂ ਤਾਂ ਬੇਹੋਸ਼ ਸੀ। ਮੈਨੂੰ ਤਾਂ ਹੋਸ਼ ਜਾ ਕੇ ਨਾ ਹਸਪਤਾਲ ਚ ਆਈ ਆ। ਫਿਰ ਡਾਕਟਰ ਆ ਕੇ ਬਹਿ ਗਿਆ, ਕਹਿੰਦਾ ਦੋਹੇ ਲੱਤਾਂ ਟੁੱਟ ਗਈਆਂ ਇਹਦੀਆਂ ਤਾਂ। ਡਾਕਟਰ ਕਹਿੰਦਾ ਕਿਵੇਂ ਕਰਨਾ? ਮੈਂ ਕਿਹਾ ਮੈਂ ਨਹੀਂ ਕਰਨਾ, ਇਹ ਤੁਸੀਂ ਨਹੀਂ ਕਰਨਾ। ਡਾਕਟਰ ਮੈਨੂੰ ਕਹਿੰਦਾ ਜੈਲਿਆ ਤੇਰੇ ਰਾੜ ਪਾਉ ਭਾਈ। ਮੈਂ ਕਿਹਾ ਨਾ ਡਾਕਟਰ, ਆ ਰਾੜ ਤਾਂ ਲੋਕਾਂ ਦੇ ਪੈਂਦੀ ਆ, ਮੇਰੇ ਤਾਂ ਸਰੀਆ ਪਾ, ਉਹ ਵੀ ਚਾਰ ਸੂਤਾ। ਆਹ ਦੇਖ ਲਾ, ਦੋਹੇ ਲੱਤਾਂ 'ਚ ਸਰੀਆ ਪਾਇਆ ਫਿਰਦਾ ਨਾ, ਇਹਨੂੰ ਕਹਿੰਦੇ ਨੇ ਅਣਖ।
ਸੱਚੀ ਗੱਲ ਆ ਪ੍ਰੀਤੋ ਤੇਰੀ, ਅਣਖ ਬਹੁਤ ਆ ਤੇਰੇ ਭਾਈ ਚ।
ਮੈਂ ਤਾਂ ਤੁਹਾਨੂੰ ਪਹਿਲੇ ਹੀ ਕਿਹਾ ਸੀ ਵੀ ਮੇਰਾ ਭਰਾ ਅਣਖੀ ਆ, ਸਾਰਾ ਪਿੰਡ ਡਰਦਾ।
ਮੈਂ ਭੁੱਲਿਆ ਨਹੀਂ ਹਜੇ। ਤੂੰ ਮੈਨੂੰ ਇਹ ਦੱਸ ਵੀ ਉਹ ਚੋਰ ਤੀ ਜਾਂ ਬੰਦਾ ਤੀ?
ਮੈਂ ਦੱਸੀ ਤਾਂ ਜਾਂਦੀ ਆ ਵੀ ਇਹ ਚੋਰ ਸੀਗਾ।
ਨਾ ਨਾ, ਤੂੰ ਦੱਸ ਮੈਨੂੰ ਤੂੰ।
ਮੇਰੀ ਗੱਲ ਤਾਂ ਸੁਣੋ।
ਹੈਂ ਸਾਲਾ ਇਹ ਸੁਪਨਾ ਤੀ ਇੱਕ ਹਕੀਕਤ ਤੀ, ਸਮਝ ਤੋਂ ਬਾਹਰ ਹੈ। ਗੋਲੀ ਤਾਂ ਰਾਤ ਚੱਲੀ ਹੈ, ਗੋਲੀ ਚੱਲੀ ਹੈ। ਗਿੱਲਾ ਗਿੱਲਾ ਜਿਹਾ ਵੀ ਮੈਨੂੰ ਲੱਗਿਆ, ਮੈਂ ਹੱਥ ਲਾ ਕੇ ਦੇਖਿਆ ਵੀ ਗਿੱਲਾ ਗਿੱਲਾ ਕਾਹਨੂੰ ਖੂਨ ਕਾਹਨੂੰ ਆ, ਮੋਤੀ ਹੈ। ਚੱਲ ਜਲਿਆ ਪਏ ਪਏ।
ਉਹ ਬੋਲ ਹੁਣ।
ਮੈਂ ਤੁਹਾਨੂੰ ਕਿਵੇਂ ਯਕੀਨ ਦਿਵਾਵਾਂ ਵੀ ਉਹ ਚੋਰ ਹੀ ਸੀਗੇ? ਤੁਹਾਨੂੰ ਪਤਾ ਸਾਡੇ ਘਰੇ ਕਿੰਨਾ ਸਿਆਉਣਾ, ਕਿੰਨੇ ਪੈਸੇ ਨੇ, ਘਰ-ਬਾਰ ਦੇਖ ਕੇ ਚੋਰ ਆ ਗਏ।
ਨਾ, ਇਹ ਨਹੀਂ ਹੋ ਸਕਦਾ। ਤੇਰੇ ਭਾਈ ਨੇ ਇਹ ਗੱਲ ਕਹੀ ਆ, ਔਰ ਦਾਰੂ ਪੀ ਕੇ ਬੰਦਾ ਕਦੇ ਝੂਠ ਨਹੀਂ ਬੋਲਦਾ, ਦਾਰੂ ਅੰਦਰੋਂ ਸੱਚ ਕੱਢਦੀ ਆ। ਮੈਨੂੰ ਪਤਾ ਕਰਨਾ ਪਊ ਹੁਣ, ਮੈਂ ਇਸ ਗੱਲ ਦੀ ਤਹਿ ਤੱਕ ਜਾਊਂ ਵੀ ਤੇਰੇ ਕੁਮਾਰੀ ਹੋਣ ਦੇ ਨਾਤੇ ਚੋਰ ਆਏ ਸੀ ਜਾਂ ਬੰਦੇ।
ਦੱਸ ਤਾਂ ਰਿਹਾ ਉਹ ਦਾਰੂ ਪੀ ਕੇ ਸੱਚ ਹੀ ਬੋਲ ਰਿਹਾ ਵੀ ਚੋਰ ਆਏ ਸੀਗੇ।
ਉਹਨੇ ਪਹਿਲਾਂ ਬੰਦੇ ਕਿਹਾ।
ਤਾਂ ਚੋਰ ਵੀ ਤਾਂ ਬੰਦਾ ਹੀ ਹੋਊਗਾ, ਜਾਨਵਰ ਥੋੜੀ ਹੋਊਗਾ।
ਨਾ ਨਾ, ਬੰਦੇ ਯਾਰ ਚੋਰ 'ਚ ਫਰਕ ਹੁੰਦਾ, ਚੋਰ ਚੋਰ ਹੁੰਦਾ, ਬੰਦਾ ਬੰਦਾ ਹੁੰਦਾ। ਉਹ ਕਹਿੰਦੇ ਨਹੀਂ ਹੁੰਦੇ ਵੀ ਚੋਰ ਦੇ ਪੈਰ ਨਹੀਂ ਹੁੰਦੇ। ਜੇ ਉਹ ਬੰਦੇ ਹੁੰਦੇ ਨਾ, ਉਹਨਾਂ ਦੇ ਪੈਰ ਹੁੰਦੇ, ਔਰ ਉਹਨਾਂ ਦੇ ਪੈਰ ਤੇਰਾ ਭਾਈ ਤੋੜ ਦਿੰਦਾ, ਫਿਰ ਤੋੜੇ ਕਿਉਂ ਨਹੀਂ?
ਤੋੜ ਤਾਂ ਦਿੰਦਾ ਉਹਨਾਂ ਦੀਆਂ ਲੱਤਾਂ, ਪਰ ਵੀਰੇ ਨੇ ਨਾ ਉਹਨਾਂ ਨੂੰ ਆਖਰੀ ਮੌਕਾ ਦੇਤਾ, ਬਸ ਮੌਕੇ ਦਾ ਫਾਇਦਾ ਚੱਕ ਲਿਆ ਤੇ ਵੀਰੇ ਦੀਆਂ ਲੱਤਾਂ ਤੋੜਤੀਆਂ। ਹੁਣ ਤੁਸੀਂ ਦੱਸੋ, ਉਹ ਹੈਗੇ ਸੀਗੇ ਚਾਰ ਜਾਣੇ, ਵੀਰਾ ਸੀਗਾ ਕੱਲਾ, ਕੱਲੇ ਨੂੰ ਪੈ ਗਏ। ਫਿਰ ਜੇ ਤੁਹਾਡੇ ਨਾਲ ਆਈ ਕੁਛ ਹੋਵੇ ਤਾਂ ਤੁਸੀਂ ਕੀ ਕਰੋਗੇ?
ਨਾ ਨਾ, ਹੁਣ ਤਾਂ ਇਹ ਕੇਸ ਹੀ ਸ਼ੱਕੀ ਹੋ ਗਿਆ। ਹੁਣ ਤਾਂ CID ਰੱਖਣੀ ਪਊਗੀ, ਪਤਾ ਕਰਨਾ ਪਊ, ਜ਼ਰੂਰ ਕੋਈ ਨਾ ਕੋਈ ਗੜਬੜ ਆ। ਜੇ ਬੰਦਾ ਕਿਵੇਂ ਲੰਘ ਗਿਆ ਉਹ ਤੇਰੇ ਵੀਰ ਦੀਆਂ ਲੱਤਾਂ ਤੋੜ ਕੇ? ਔਰ ਨਾਲੇ ਤੁਸੀਂ ਕਹਿ ਰਹੀਆਂ ਵੀ ਸਾਨੂੰ ਅੰਦਰ ਕੁੰਡਾ ਲਾਦਾ, ਫਿਰ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਬੰਦੇ ਚਾਰ ਤੀ? ਕੋਈ ਨਾ ਕੋਈ ਗੜਬੜ ਹੈ ਦਿਆ।
ਵੀਰੇ ਨੇ ਕੁੰਡਾ ਜ਼ਰੂਰ ਲਾਇਆ ਸੀ, ਮੈਂ ਮੰਨਦੀ ਆ। ਜਦੋਂ ਵੀਰੇ ਨੂੰ ਹਸਪਤਾਲ 'ਚ ਹੋਸ਼ ਆਇਆ, ਵੀਰੇ ਨੇ ਦੱਸਿਆ ਵੀ ਚਾਰ ਬੰਦੇ ਸੀਗੇ। ਅਸੀਂ ਉਹੀ ਤਾਂ ਪੁੱਛੀ ਜਾਂਦੇ ਸੀ ਵੀ ਤੂੰ ਮਾਰ ਕਿਵੇਂ ਖਾ ਗਿਆ।
ਇਹ ਗੱਲ ਠੀਕ ਹੋ ਸਕਦੀ ਹੈ। ਚਾਰ ਬੰਦੇ ਉਹਨੇ ਕੀ ਪੇਸ਼ ਚੱਲਦੇ ਇਕੱਲੇ ਬੰਦੇ ਨੂੰ, ਜਿੱਡਾ ਮਰਜ਼ੀ ਅਣਖੀ ਹੋਵੇ।
ਹਾਂ
ਚੱਲ ਕੋਈ ਨਾ, ਹੁਣ ਐ ਕਰ, ਤੇਰਾ ਭਾਈ ਦਾ ਗਿਆ ਸੋ, ਉਹਦਾ ਹੁਣ ਤੜਕੇ ਉੱਠੂ, ਆਪਾਂ ਦੁੱਧ ਪੀ ਲਈਏ।
ਹਾਂ, ਚਲੋ ਹੁਣ ਤਾਂ ਯਕੀਨ ਆ ਗਿਆ।
ਹਾਂ ਚੱਲ ਦੁੱਧ।
ਚਲੋ ਮੈਂ ਦੁੱਧ ਰੱਖਦੀ ਹਾਂ ਗਰਮ ਕਰਨ।
ਹਾਂ।
ਲੈ, ਗੱਲ ਸਾਫ਼ ਹੋ ਗਈ ਸਾਰੀ ਸੀਸੇ ਨਾਲ ਵੀ ਪ੍ਰੀਤੋ ਦਾ ਕੋਈ ਕਸੂਰ ਨਹੀਂ, ਉਹ ਚੋਰ ਹੀ ਸੀ।